ਇਹਦਾ ਕੀ ਮਤਲਬ ਹੈ?
बात बुझो।
ਨਹੀਂ, ਇਹਦਾ ਕੀ ਮਤਲਬ ਹੈ ਸਰ, ਦੱਸੋ।
ਤੁਸੀਂ ਅੰਦਰ ਕਿਉਂ ਨਹੀਂ ਆਉਂਦੀਆਂ? ਇੱਕ ਮਿੰਟ ਕਾਕਾ, ਗੱਲ ਸੁਣੋ।
ਇਹ ਬੰਦਾ ਹੈ ਸਰ, ਮੇਰੀ ਗੱਲ ਸੁਣੋ।
ਇੱਕ ਮਿੰਟ ਜੀ। ਓਏ ਕੁੜੀਏ, ਚੁੱਪ ਤੇਰੀ ਹਰਕਤ ਤੇਰੀ ਨਾ।
ਇਹ ਬੰਦਾ ਗੱਲ ਕਰ ਲਓ, ਚੁੱਪ ਕਰ ਜਾ।
ਤੂੰ ਦੱਸ, ਤੂੰ ਆਈ ਕਿੱਥੋਂ ਆ?
ਮੈਂ ਜਲੰਧਰੋਂ ਆਈ ਹਾਂ।
ਨਾਮ ਬੋਲ ਤੇਰੀ ਆਰਗੇਨਾਈਜੇਸ਼ਨ ਦਾ।
ਮੇਰਾ ਨਾਮ ਨੇਹਾ ਹੈ, ਠੀਕ ਹੈ।
ਆਰਗੇਨਾਈਜੇਸ਼ਨ ਨਾਮ ਬੋਲ ਤੇਰਾ।
ਚਾਈਲਡ ਏਡ ਵੈਲਫੇਅਰ ਸੁਸਾਇਟੀ ਜਲੰਧਰ।
ਤੇਰੀ ਗੱਲ ਕਰਾ ਜਿਹੜਾ ਵੀ ਹੈਗਾ ਤੇਰਾ।
ਸਰ, ਮੈਂ ਹੀ ਆ ਸਰ, ਮੈਂ ਹੀ ਆ।
ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ।
ਸਰ, ਮੈਂ ਹੀ ਆ ਸਰ, ਤੁਹਾਨੂੰ ਦੇਣਾ ਪੈਣਾ ਹੈ ਜਵਾਬ।
ਇਹਨੂੰ ਬਾਹਰ ਕੱਢੋ ਜੀ ਦਫ਼ਤਰ ਤੋਂ।
ਸਰ, ਤੁਹਾਨੂੰ ਜਵਾਬ ਦੇਣਾ ਪੈਣਾ ਹੈ।
Get out.
Madam, ਮੇਰੀ ਗੱਲ ਸੁਣੋ। ਸਰ, ਮੇਰੀ ਗੱਲ ਸੁਣੋ। ਆਰਾਮ ਨਾਲ ਹੀ ਮੈਂ ਬਿਲਕੁਲ।
ਚਲ ਬਾਹਰ।
ਮੈਂ ਜਲੰਧਰੋਂ ਆਉਂਦੀ ਹਾਂ। ਸੈਕਿੰਡ ਟਾਈਮ ਮੈਂ ਤੁਹਾਡੇ ਨਾਲ ਮੀਟਿੰਗ ਕਰਨ ਲੱਗੀ ਹਾਂ। ਮੇਰਾ ਪਰਪਸ ਸਿਰਫ ਇਹ ਹੁੰਦਾ ਹੈ ਸਰ ਕਿ ਤੁਸੀਂ ਮੈਨੂੰ ਜੋ ਵੀ ਬਤਾ ਰਹੇ ਹੋ, ਜਸਟ your sir duty ਹੈ, ਠੀਕ ਹੈ, ਤੁਸੀਂ ਕਰ ਰਹੇ ਹੋ ਆਪ, ਤੁਸੀਂ ਮੈਨੂੰ ਦੱਸ ਰਹੇ ਹੋ, ਠੀਕ ਹੈ, ਤੁਸੀਂ ਮਤਲਬ ਕਲੀਅਰ ਕਰ ਰਹੇ ਹੋ ਕਿ ਤੁਸੀਂ ਕੀ ਕੀ ਕੀਤਾ ਹੈ। ਬਟ ਮੈਂ ਟੌਪ ਚਾਹੁੰਦੀ ਹਾਂ। ਮੈਂ ਇਹ ਮੇਰੀ ਜਿਹੜੀ ਥਿੰਕਿੰਗ ਹੈ ਨਾ, ਮੈਂ ਇਸ ਲਈ ਆਉਂਦੀ ਹਾਂ ਕਿ ਉਹ ਜਿਹੜਾ ਕੰਮ ਉਹ ਕਰਕੇ ਗਿਆ ਹੈ, ਠੀਕ ਹੈ ਜੀ, ਜਿਹੜਾ ਕੰਮ ਉਹ ਕਰਕੇ ਗਿਆ ਹੈ ਸਰ, ਹੋਰ ਕਿਸੇ ਨਾਲ ਨਾ ਹੋਵੇ।
ਤੁਹਾਡੀ ਐਨਰਜੀ
ਮੇਰਾ ਮੋਟਿਵ, ਮੇਰਾ ਪਰਪਸ ਸਿਰਫ ਇਹੀ ਹੁੰਦਾ ਹੈ। ਠੀਕ ਹੈ।
ਬਿਲਕੁਲ ਠੀਕ ਹੈ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ।
ਹਾਂਜੀ, ਮੈਂ ਸਿਰਫ ਇਹ ਸੁਣਨਾ ਚਾਹੁੰਦੀ ਹਾਂ ਕਿ ਤੁਸੀਂ ਉਹਨੂੰ ਜਲਦੀ ਤੋਂ ਜਲਦੀ ਪਲੀਜ਼ ਪਕੜ ਲਓ ਤਾਂ ਕਿ ਜਿਹੜਾ ਲਾਸ ਸਾਨੂੰ ਹੋ ਗਿਆ, ਇਹਨਾਂ ਨੂੰ ਹੋ ਗਿਆ, ਪਲੀਜ਼ ਹੋਰ ਕਿਸੇ, ਹਾਂ, ਪਲੀਜ਼ ਬਸ।
ਹਾਂ ਮੈਮ, ਹਾਂ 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 ਹਾਂ, ਵੀ ਕਿਸੇ ਹੋਰ ਨਾਲ ਨਾ ਹੋਵੇ। ਤੁਹਾਡਾ ਕੰਸਰਨ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂ, ਮੇਰਾ ਕੰਸਰਨ ਇਹੀ ਹੁੰਦਾ ਹੈ।
ਹੁਣ ਦੇਖੋ, ਤੁਹਾਨੂੰ ਮੈਂ ਆਪਦਾ ਸਾਰਾ ਕੁਝ ਇਹ ਦੱਸਣ ਦਾ ਵੀ ਮੋਟਿਵ ਇਹੀ ਸੀ। ਇਹਦੇ ਪਿੱਛੇ ਇਹਦਾ ਜੋ ਤੁਸੀਂ ਮੈਨੂੰ ਕੁਐਸਚਨ ਪੁੱਛ ਰਹੇ ਹੋ, ਇਹਦਾ ਆਨਸਰ ਦਾ ਇਹੀ ਆਨਸਰ ਸੀ। ਕਿਉਂ ਵੀ? ਅੱਛਾ, ਤੁਸੀਂ ਦੱਸੋ, ਹੋਰ ਕਿਵੇਂ ਫੜੂਗੀ ਪੁਲਿਸ? ਕੋਈ ਇੱਕੋ ਦੱਸੋ ਨਾ, ਹੋਰ ਕਿਵੇਂ ਫੜੂਗੀ ਹੁੰਦੀ ਪੁਲਿਸ?
ਸਰ, ਮੈਂ ਤੁਹਾਨੂੰ ਉਸ ਦਿਨ ਕਿਹਾ ਸੀ, ਜੇ ਤੁਹਾਨੂੰ ਕਿਤੇ ਵੀ ਮੇਰੀ ਨੀਡ ਹੈ, ਮੈਂ ਜਿੱਦਾਂ ਕਹੋਗੇ।
ਹਾਂ, ਚਲੋ ਮੈਮ, ਚਲੋ ਜੇ ਨੀਡ ਦੀ ਗੱਲ ਹੈ ਮੈਮ, ਚੱਲੋ ਜੀ ਸਾਡੇ ਨਾਲ ਉੱਥੇ ਫਤਿਹਪੁਰ, ਤੁਹਾਨੂੰ ਪਤਾ ਲੱਗ ਜੂਗਾ ਜੀ ਵੀ ਕਿਵੇਂ ਕਿਵੇਂ ਸਾਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਪੁਲਿਸ ਕੰਮ ਕਰ ਰਹੀ ਹੈ, ਨਹੀਂ ਕਰ ਰਹੀ।
ਹਾਂ, ਡੈਫੀਨੇਟਲੀ ਜੀ, ਮੈਂ ਤੁਹਾਡੇ ਨਾਲ ਆ।
ਮੈਮ, ਚੱਲੋ ਸਾਡੇ ਨਾਲ।
ਸਰ, ਪੁਲਿਸ I think ਹੁੰਦੀ ਇਹਦੇ ਲਈ ਹੈ, ਇਸੇ ਲਈ ਹੁੰਦੀ ਹੈ, ਇਸੇ ਲਈ ਹੁੰਦੀ ਹੈ, ਠੀਕ ਹੈ।
ਮੈਂ ਹੁਣੇ ਉਹੀ ਕਹਿ ਰਿਹਾ ਨਾ ਜੀ, ਤੁਸੀਂ ਮੈਮ, ਤੁਸੀਂ ਮੇਰੇ ਨਾਲ ਆਰਗੂ ਲੱਗ ਜਾਂਦੇ ਹੋ ਕਰਨ।
ਬਟ ਮੈਂ ਇਹ ਨਹੀਂ ਸਰ, ਆਰਗੂ ਨਹੀਂ ਤਾਂ ਤੁਹਾਨੂੰ ਲੱਗਦਾ ਇੱਦਾਂ ਹੈ ਸਰ, ਤੁਹਾਨੂੰ ਲੱਗਦਾ ਇੱਦਾਂ ਕਿਉਂਕਿ ਜਦੋਂ ਮੈਨੂੰ ਮੇਰੇ ਮੁਤਾਬਿਕ ਮੈਨੂੰ ਆਨਸਰ ਨਹੀਂ ਮਿਲਦਾ ਨਾ, ਫਿਰ ਮੇਰਾ ਲੈਵਲ ਗੱਲ ਕਰਨ ਦਾ ਚੇਂਜ ਹੋ ਜਾਂਦਾ ਹੈ।
ਠੀਕ ਹੈ, ਤੁਸੀਂ ਆਰਗੂ ਲੱਗ ਜਾਂਦੇ ਹੋ ਕਰਨ ਆ ਕੇ।
ਫਿਰ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਨਾਲ ਆਰਗਿਊ ਕਰ ਰਹੀ।
ਕੀ ਤੁਹਾਨੂੰ ਲੱਗਦਾ? ਇੱਕ ਮਿੰਟ,
ਇਹ ਨਹੀਂ ਸਰ ਬੋਲਦੇ ਪਏ, ਸੇਮ ਗੱਲ ਸਰ ਇਹ ਵੀ ਬੋਲਣਗੇ ਤੁਹਾਡੇ ਨਾਲ। ਸਰ, ਇਹ ਕਿਉਂ ਨਹੀਂ ਬੋਲਦੇ?
ਬੋਲਣ ਜੀ।
ਕਿਉਂ ਨਹੀਂ ਬੋਲਦੇ?
ਹਾਂ, ਦੱਸੋ।
ਤੁਹਾਨੂੰ ਮੇਰੀ ਗੱਲ ਕਿਉਂ ਚੁੱਭਦੀ ਹੈ ਸਰ? ਇਹ ਵੀ ਬੋਲਣਗੇ, ਇਹਨਾਂ ਦੀ ਬੇਟੀ ਸੀਗੀ।
ਆਵਾਜ਼ ਡਾਊਨ ਕਰਕੇ ਗੱਲ ਕਰ ਰਹੇ ਹਾਂ ਪਲੀਜ਼, ਪਲੀਜ਼ ਐਵੇਂ ਨਾ ਬੋਲੋ ਤੁਸੀਂ।
ਸਰ, ਮੈਂ ਬਿਲਕੁਲ, ਮੈਂ ਚੁੱਪ ਹੀ ਕਰ ਜਾਊਂਗੀ ਸਰ, ਚੁੱਪ ਹੀ ਕਰ ਜਾਊਂਗੀ ਸਰ। ਤੁਸੀਂ ਕਹਿ ਦੋ, ਮੈਂ ਚੁੱਪ, ਬਿਲਕੁਲ ਚੁੱਪ।
ਤਾਂ ਐਵੇਂ ਦੇਖੋ, ਮੇਰੇ ਨਾਲ ਕਾਹਦੀ ਬਦਤਮੀਜ਼ੀ ਕਰ ਰਹੇ ਹੋ ਤੁਸੀਂ?
ਸਰ, ਤੁਹਾਨੂੰ ਕਿਉਂ ਲੱਗ ਰਿਹਾ ਮੈਂ ਬਦਤਮੀਜ਼ੀ ਕਰ?
ਮੈਂ ਜਵਾਬ ਦੇ ਰਿਹਾ ਤੁਹਾਡੀ ਗੱਲ ਦਾ, ਇਹ ਕੀ ਗੱਲ ਹੈ?
ਸਰ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਮਾੜੇ ਮਾੜਾ ਕੀ ਵਰਡ ਮੈਂ ਯੂਜ਼ ਕੀਤਾ ਸਰ?
ਤੁਸੀਂ ਜੀ ਆਪਦੀ ਐਨਜੀਓ ਦਾ ਨਾਮ ਦੱਸਿਓ ਜੀ, ਕੀ ਹੈ?
ਸਰ, ਮੇਰੀ ਐਨਜੀਓ ਦਾ ਨਾਮ ਕੁਝ ਵੀ ਨਹੀਂ ਹੈਗਾ, ਮੇਰਾ ਨਾਮ ਨੇਹਾ ਹੈ, ਠੀਕ ਹੈ।
ਹਾਂ, ਤੁਸੀਂ ਨਾਮ ਦੱਸੋ ਜੀ।
ਤੁਸੀਂ ਮੈਨੂੰ ਆਪਣੇ ਦੱਸਦੇ ਹੋ ਨਾ, ਹੁਣ ਵੀ ਸਰ ਨੇ ਮੈਨੂੰ 10 ਦਿਨ ਕਿਹਾ ਆ।
ਇੱਕ ਮਿੰਟ ਭੈਣ ਜੀ, ਇੱਕ ਮਿੰਟ ਭੈਣ ਜੀ, ਕੀ ਨਾਂ ਤੁਹਾਡਾ?
ਹੁਣ ਵੀ ਭੈਣ ਜੀ ਸਰ, ਹੁਣ ਵੀ ਸਰ ਨੇ ਮੈਨੂੰ 10 ਦਿਨ ਕਿਹਾ।
ਇੱਕ ਮਿੰਟ ਜੀ, ਇੱਕ ਮਿੰਟ ਜੀ ਪਲੀਜ਼।
ਇੱਕ ਸੈਕਿੰਡ ਸਰ, ਪਲੀਜ਼ ਮੇਰੀ ਗੱਲ ਸੁਣ ਲਓ।
ਔਰ ਲੇਡੀ ਕਾਂਸਟੇਬਲ ਆਈ ਯਾਰ ਅੰਦਰ।
ਤੁਸੀਂ ਜਿੰਨਾ ਲੈਵਲ ਕਹੋਗੇ ਮੈਂ ਉਨਾ ਘੱਟ ਕਰ ਲੂੰਗੀ, ਜਿੰਨਾ ਘੱਟ ਕਹੋਗੇ ਮੈਂ ਉਨਾ ਘੱਟ ਕਰ ਲੂੰਗੀ, ਠੀਕ ਹੈ।
ਇੱਕ ਮਿੰਟ, ਲੇਡੀ ਕਾਂਸਟੇਬਲ ਆ ਯਾਰ ਅੰਦਰ ਪਲੀਜ਼ ਜੀ।
ਲੇਕਿਨ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ sir, ਮੇਰੀ ਗੱਲ ਸੁਣੋ।
ਅ ਬੁਲਾ ਯਾਰ ਇੱਕ ਮਿੰਟ। Madam, please treat
ਤੁਸੀਂ
ਲੇਡੀ ਮੁਲਾਜ਼ਮ ਬੁਲਾਓ।
properly.
ਕਹੋ ਤੁਸੀਂ ਕਿੰਨੇ,
Lady constable ਬੁਲਾ ਅੰਦਰ।
ਤੁਸੀਂ ਮੈਨੂੰ ਕਹੋ ਕਿ ਕਿਹੜੀ ਕਿੰਨੀ ਕਿੰਨੀ ਕੱਟ ਕਰ ਲਵਾਂ ਮੈਂ?
ਯਾਰ, ਤੁਸੀਂ ਗੱਲ ਕਿਵੇਂ ਕਰਦੇ ਹੋ ਜੀ ਮੇਰੇ ਨਾਲ?
ਤੁਸੀਂ ਦੱਸੋ ਕਿੰਨੀ ਕੱਟ ਕਰ ਲਵਾਂ?
ਮੈਂ ਤੁਹਾਡਾ ਦੇਣਾ ਕੁਛ?
ਤੁਸੀਂ ਆਰਾਮ ਨਾਲ ਗੱਲ ਕਰੋ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ
ਸਰ ਸਰ,
ਹੱਦ ਹੋ ਗਈ ਤੁਹਾਡੀ।
ਸਾਰੀ ਸਾਰੀ
ਮੇਰੀ ਗੱਲ ਸੁਣੋ।
ਉਹ ਲੇਡੀ ਕਾਂਸਟੇਬਲ ਬੁਲਾ ਯਾਰ ਅੰਦਰ।
ਤੁਹਾਨੂੰ ਮੈਂ ਸਾਰੀ ਗੱਲ ਸਮਝਾਤੀ ਹੈ ਜੋ ਵੀ ਹੈ।
ਮੈਂ ਦੱਸਾਂ ਇਹਨੂੰ, ਆ ਬੁਲਾ ਯਾਰ, ਇੱਕ ਮਿੰਟ, ਕਿੱਥੇ ਯਾਰ ਲੇਡੀ ਕਾਂਸਟੇਬਲ?
ਨਹੀਂ ਸਰ, ਤੁਸੀਂ 10 ਦਿਨ ਕਿਹਾ ਸੀ ਨਾ, ਤੁਸੀਂ 10 ਦਿਨ, 10 ਦਿਨ ਹੋ ਗਏ ਨਾ।
ਬੁਲਾ ਯਾਰ। ਮੈਡਮ, ਤੁਸੀਂ please stop it now, stop it now.
ਸਰ, ਮੈਨੂੰ ਤੁਸੀਂ ਕੁੱਟ ਲਓ। Sir, ਕੁੱਟ ਲਓ। ਸਰ, ਬਾਹਰ ਆ ਜਾਓ, ਕੁੱਟ ਲਓ।
ਤੂੰ ਚੱਲ ਬਾਹਰ ਹੀ ਚੱਲ।
ਸਰ, ਆ ਜਾਓ, ਆ ਜਾਓ, ਪਲੀਜ਼ ਆ ਜਾਓ।
ਲੇਡੀ ਕਾਂਸਟੇਬਲ ਬੁਲਾ ਯਾਰ।
ਆ ਜਾਓ ਸਰ, ਪਲੀਜ਼ ਆ ਜਾਓ, ਬਾਹਰ ਆ ਜਾਓ।
ਤੁਸੀਂ ਜਲੂਸ ਕੱਢਿਆ ਹੋਇਆ।
ਸਰ, ਮੈਨੂੰ ਕੁੱਟ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਰ, ਬਾਹਰ ਆਓ। ਇਹਦਾ ਕੀ ਮਤਲਬ ਹੈ?
ਦੀਦੀ, ਬਾਤ ਬੁਝੋ ਇਸ ਤਰ੍ਹਾਂ।
ਨਹੀਂ ਨਹੀਂ, ਇਹਦਾ ਕੀ ਮਤਲਬ ਹੈ ਸਰ, ਦੱਸੋ।
ਇੱਕ ਮਿੰਟ, ਤੁਸੀਂ ਅੰਦਰ ਕਿਉਂ ਨਹੀਂ ਆਉਂਦੀਆਂ? ਤੂੰ ਦੱਸ ਵੀ ਹੈ, ਤੂੰ ਹੁਣ ਦੱਸ, ਪੁੱਛ ਇਹਨੂੰ।
ਸਰ, ਬੋਲੋ।
ਕੀ ਗੱਲ ਹੋਈ?
ਮੈਡਮ, ਕੁਛ ਨਹੀਂ ਸਰ ਨੂੰ ਪੁੱਛਣਾ ਹੈ।
ਤੂੰ ਮੈਨੂੰ ਮੇਰੇ ਨਾਲ ਗੱਲ ਕਿਵੇਂ ਕਰਦੀ ਆ ਤੂੰ?
ਸਰ, ਕਿੱਦਾਂ ਕਰਾਂ, ਦੱਸੋ।
ਆਰਾਮ ਨਾਲ ਗੱਲ ਕਰੋ, ਠੀਕ ਹੈ?
ਬਾਹਲਾ ਤਰੀਕੇ ਨਾਲ ਗੱਲ ਕਰ।
ਦੇਖੋ, ਇਹ ਬੰਦਾ ਹੈ, ਇਹ ਬੰਦਾ ਹੈ।
ਓਏ, ਤੂੰ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਕਾਕਾ, ਗੱਲ ਸੁਣ ਇੱਕ ਮਿੰਟ ਜੀ।
ਸਰ, ਮੇਰੀ ਗੱਲ ਸੁਣੋ ਇੱਕ।
ਓਏ,
ਚੁੱਪ ਕਰ ਜਾ,
ਮੈਂ ਕੁੜੀਆ ਚੁੱਪ ਕਰ,
ਤੇਰੀ ਹੈਲਪ ਕਰੀਏ
ਤੁਹਾਨੂੰ ਜਦੋਂ ਕਹਿਤਾ ਉਦੋਂ ਗੱਲ ਕਰ ਲਿਓ, ਚੁੱਪ ਕਰ ਜਾ।
ਚੁੱਪ ਚੁੱਪ ਕਰ, ਚੁੱਪ।
ਤੂੰ ਦੱਸ, ਤੂੰ ਆਈ ਕਿੱਥੋਂ ਆ?
ਮੈਂ ਜਲੰਧਰੋਂ ਆਈ ਹਾਂ।
ਨਾ ਬੋਲ ਤੇਰੀ ਆਰਗੇਨਾਈਜੇਸ਼ਨ ਦਾ।
ਮੇਰਾ ਨਾਮ ਨੇਹਾ ਹੈ, ਠੀਕ ਹੈ?
ਆਰਗੇਨਾਈਜੇਸ਼ਨ ਨਾਮ ਬੋਲ ਤੇਰਾ।
Child aid welfare society Jalandhar.
ਤੇਰੀ ਗੱਲ ਕਰਾ ਜਿਹੜਾ ਵੀ ਹੈਗਾ ਤੇਰਾ।
ਸਰ, ਮੈਂ ਹੀ ਹਾਂ। ਸਰ, ਮੈਂ ਹੀ ਹਾਂ।
ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ।
ਸਰ, ਮੈਂ ਹੀ ਹਾਂ। ਸਰ, ਤੁਹਾਨੂੰ ਦੇਣਾ ਪੈਣਾ ਹੈ ਜਵਾਬ।
ਇਹਨੂੰ ਬਾਹਰ ਕੱਢੋ ਜੀ ਦਫ਼ਤਰ ਤੋਂ।
ਸਰ, ਇਹ ਤੁਹਾਨੂੰ ਜਵਾਬ ਦੇਣਾ ਪੈਣਾ ਹੈ।
Get out.
Madam, ਮੇਰੀ ਗੱਲ ਸੁਣੋ। ਸਰ, ਮੇਰੀ ਗੱਲ ਸੁਣੋ।
ਇਧਰ ਆਓ ਤੂੰ, ਇੱਧਰ ਖੜ।
ਮੇਰੀ ਆਰਾਮ ਨਾਲ ਹੀ, ਮੈਂ ਬਿਲਕੁਲ ਆਰਾਮ ਨਾਲ ਗੱਲ ਕਰਦੀ ਪਈ ਹਾਂ, ਬਿਲਕੁਲ।
ਚੱਲ ਬਾਹਰ ਚੱਲ, ਚੱਲ ਬਾਹਰ ਚੱਲ।
बदतमीज हो आप सब लोग। बकवास। मैं ਮੇਰੇ ਨਾਲ बदतमीजी हो रही है। दिखाओ इनकी वीडियो बन रही कि नहीं? बना वीडियो।
ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਸ ਰਿਗਾਰਡਿੰਗ ਇੱਕ ਐਨਜੀਓ ਦੀ ਇੱਕ ਲੇਡੀਜ਼ ਆਂਦੀ, ਗੱਲਬਾਤ ਤੁਹਾਡੇ ਨਾਲ ਕਰਦੀ ਹੈ, ਕਾਫੀ ਬਹਿਸ ਹੋ ਰਹੀ।
ਜੀ
ਸਰ, ਕੀ ਮਾਮਲਾ ਜੀ ਇਹ?
ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ NGO ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਉਸ ਦੇ ਪਿੱਛੇ ਇਹ ਮੇਰੇ ਕੋਲ 6-7 ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ, ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਧਮਕਾਇਆ ਜਾਂਦਾ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਤੇ ਸਰ, ਗੱਲ ਕਰੀਏ ਜਿਹੜਾ ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਗੱਲ ਇਹ ਹੈ ਜੀ, ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ, ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ। ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ, ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ। ਉਸੇ ਦਿਨ ਤੋਂ ਬਾਅਦ ਟੀਮਸ, ਵੱਖ-ਵੱਖ teams out of state Punjab ਤੋਂ ਰੇਡਸ ਕਰ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛਗਿੱਛ ਹੋ ਰਹੀ ਹੈ। ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ, ਸੰਗੀਨ ਮਸਲਾ ਹੈ। ਐਵੇਂ ਦੇ ਮਸਲੇ 'ਚ ਪੁਲਿਸ ਵੀ ਚਾਹੁੰਦੀ ਵੀ ਜਲਦ ਤੋਂ ਜਲਦ ਬੰਦਾ ਅਰੈਸਟ ਹੋਵੇ।
ਤੇ ਸਰ, ਗੱਲ ਕਰੀਏ ਜਿਵੇਂ ਅੱਜ ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ।
ਮੈਂ ਉਹੀ ਦੱਸ ਰਿਹਾ ਜੀ, ਜੋ ਲੜਕੀ ਵੀਡੀਓ ਦੇ ਵਿੱਚ ਹੈ, ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਿਰਾਵ ਕਰਾਂਗੇ। ਹੁਣ ਦੇਖੋ, ਉਹੀ ਉਹਨਾਂ ਨੇ ਕੀਤਾ ਵੀ ਹੈ। ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ।
ਵੀਡੀਓ 'ਚ ਲੇਡੀਜ਼ ਕਹਿ ਵੀ ਰਹੀ, ਬੰਦੇ ਮੈਂ ਕੱਟਣ ਨੂੰ ਮਿੰਟ ਲਾਵਾਂਗੇ, ਮੇਰੇ ਬੰਦੇ ਨਾਲ।
ਹਾਂਜੀ, ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ। ਸੋ ਮੈਂ ਬੇਸਿਕਲੀ ਗੱਲ ਇਹ ਆ ਵੀ ਜਦੋਂ ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਸੋ ਮੈਂ ਲੇਡੀ ਕਾਂਸਟੇਬਲ ਦੀ ਮਦਦ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ।